ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਨਿਕ ਰੂਪ ਧਰ ਪ੍ਰਗਟਿਆ, ਹੈ ਏਕ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਰੁਦਰ ਅਵਤਾਰ ਕਥਨੰ ਤੋਮਰ ਛੰਦ। ਅਬ ਕਹੋ ਤੌਨ ਸੁਧਾਰ ਜੇ ਧਰੇ ਰੁਦਰ ਅਵਤਾਰ। ਅਤ ਜੋਗ ਸਾਧਨ ਕੀਨ ਤਬ ਗਰਭ ਕੇ ਰਸ ਭੀਨ। ਅਬ ਕਹੋ ਤੌਨ ਸੁਧਾਰ ਜੇ ਧਰੇ ਰੁਦਰ ਅਵਤਾਰ। ਅਤ ਜੋਗ ਸਾਧਨ ਕੀਨ ਤਬ ਗਰਭ ਕੇ ਰਸ ਭੀਨ। ਸਰ ਆਪ ਜਾਨਨ ਓਰੇ ਸਭ ਦੇਸ ਮੋ ਸਭ ਠੌਰ। ਤਬ ਕੋਪ ਕੈ ਇਮ ਕਾਲ ਇਮ ਭਾਖ ਬੈਣ ਉਤਾਲ। ਜੇ ਗਰਭ ਲੋਕ ਕਰੰਤ ਤੇ ਜਾਣ ਕੂਪ ਪਰੰਤ। ਮੁਰ ਨਾਮ ਗਰਭ ਪ੍ਰਹਾਰ ਸੁਨ ਲਿਓ ਰੁਦਰ ਵਿਚਾਰ। ਕੀਏ ਗਰਭ ਕੋ ਮੁਖ ਚਾਰ ਕਛ ਚਿੱਤ ਮੋ ਅਵਿਚਾਰ। ਜਬ ਧਰੇ ਤਿਨ ਤਨ ਸਾਥ ਤਬ ਬਨੀ ਤਾ ਕੀ ਬਾਤ।
ਤਿਮ ਜਨਮ ਧਰਤੈ ਜਾਏ, ਚਿਤ ਦੇਸਨੋ ਮੁਨਰਾਏ। ਨਹੀਂ ਐਸ ਹੋਏ ਉਧਾਰ, ਸੁਣ ਲੇਹੁ ਰੁਦਰ ਵਿਚਾਰ। ਸੁਨ ਸਰਬਨ ਏ ਸਿਵ ਬੈਨ, ਹਟ ਛਾੜ ਸੁੰਦਰ ਨੈਣ। ਤਿਹ ਜਾਨ ਗਰਬ ਪ੍ਰਹਾਰ, ਛਿਤ ਲੀਨ ਆਨ ਅਵਤਾਰ। ਸੁਨ ਸਰਬਨ ਏ ਸਿਵ ਬੈਨ, ਹਟ ਛਾੜ ਸੁੰਦਰ ਨੈਣ। ਤਿਹ ਜਾਨ ਗਰਬ ਪ੍ਰਹਾਰ, ਛਿਤ ਲੀਨ ਆਨ ਅਵਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।